ਸਤਿ ਸ਼੍ਰੀ ਅਕਾਲ ਫਰੈਂਡਸ, welcome ਮੇਰੇ ਵਲੌਗ ਦੇ ਵਿੱਚ। ਦਿਨ ਦੀ ਸ਼ੁਰੂਆਤ ਕੀਤੀ ਆਪਾਂ ਗੁਰੂ ਘਰ ਤੋਂ, ਗੁਰਦੁਆਰਾ ਸਾਹਿਬ ਗਏ ਸਵੇਰੇ ਸਵੇਰੇ ਅਰਲੀ ਮਾਰਨਿੰਗ ਤੇ ਮੱਥਾ ਟੇਕਿਆ, ਬਾਬਾ ਜੀ ਦਾ ਨਾਮ ਲਿਆ, ਕਿਹਾ ਕਿ ਬਾਬਾ ਜੀ ਸਾਡਾ ਦਿਨ ਜਿਹੜਾ ਬਹੁਤ ਵਧੀਆ ਨਿਕਲੇ ਤੇ ਆਪਣੇ ਚਰਨਾਂ ਦੇ ਨਾਲ ਆਪਣੇ ਆਪਣੇ ਗਲ ਗੋਡੇ ਲਾਈ ਰੱਖਿਓ। ਤੇ ਸ਼ੁਰੂ ਤੋਂ ਆਦਤ ਹੈਗੀ ਆ ਕਿ ਸਵੇਰੇ ਗੁਰਦੁਆਰੇ ਜਾਈਦਾ ਸੀਗਾ, ਪਰ ਹੁਣ ਮਤਲਬ ਮਿਸ ਹੋ ਜਾਂਦਾ ਵਾ। ਆਪਣੇ ਘਰ ਜਦੋਂ ਸੀਗੇ ਉਦੋਂ ਤਾਂ ਅਸੀਂ ਸਾਰੇ ਜਣੇ ਰੋਜ਼ ਜੇ ਸਵੇਰੇ ਨਹੀਂ ਗਏ ਤਾਂ ਸ਼ਾਮੀ ਜ਼ਰੂਰ ਗੁਰਦੁਆਰੇ ਜਾਈਦਾ ਸੀਗਾ। ਤੇ ਵਾਹਿਗੁਰੂ ਦਾ ਨਾਂ, ਇੱਥੇ ਬੜਾ ਸੋਹਣਾ ਕੀਰਤਨ ਹੋ ਰਿਹਾ ਸੀਗਾ। ਵੋਇਸ ਓਵਰ ਕਰ ਰਹੀ ਹਾਂ ਇਸ ਕਰਕੇ ਕਿਉਂਕਿ ਫਿਰ ਕਾਪੀਰਾਈਟ ਆ ਜਾਂਦਾ ਆ, ਹੈ ਨਾ। ਇੰਨਾ ਮਨ ਲੱਗਦਾ ਪਿਆ ਸੀ, ਪਰ ਤੁਹਾਨੂੰ ਪਤਾ ਹੈ ਕਿ ਜਦੋਂ ਆਪਾਂ ਪਰਿਵਾਰ ਦੇ ਵਿੱਚ ਜ਼ਿੰਮੇਵਾਰੀਆਂ ਆ ਜਾਣ, ਹੈ ਨਾ, ਤੇ ਧਿਆਨ ਤਾਂ ਪਿੱਛੇ ਹੀ ਹੁੰਦਾ ਆ। ਬੈਠੇ ਜ਼ਰੂਰ ਸੀ ਪਰ ਧਿਆਨ ਪਿੱਛੇ ਹੀ ਸੀ ਕਿ ਹਾਂ ਬਈ ਇਹ ਕਰਨਾ, ਉਹ ਕਰਨਾ, ਉਹ ਕਰਨਾ। ਪਰ ਮੈਂ ਕਿਹਾ ਨਹੀਂ, ਕੋਈ ਗੱਲ ਨਹੀਂ, ਅਤੇ ਆਪਾਂ ਪੂਰੀ ਹਾਜ਼ਰੀ ਭਰੀ ਬੈਠ ਕੇ ਤੇ ਬਹੁਤ ਰੌਣਕ ਸੀਗੀ। ਸੈਚਰਡੇ ਦਾ ਦਿਨ ਸੀਗਾ ਇਹ, ਤੇ ਸੈਚਰਡੇ ਵਾਲੇ ਦਿਨ ਆਪਾਂ ਦੀ ਵੀਡੀਓ ਹੈਗੀ ਆ ਇਹ। ਮੈਂ ਐਡੀਟਿੰਗ ਕਰਨ ਦੇ ਵਿੱਚ ਲੇਟ ਹੋ ਗਈ ਵਲੌਗ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਪਤਾ ਨਹੀਂ ਕਿਉਂ ਮੇਰਾ ਨਾ ਮਨ ਹੀ ਨਹੀਂ ਕਰਦਾ ਪਿਆ ਸੀਗਾ। ਮੈਂ ਵਾਹਿਗੁਰੂ ਜੀ ਅੱਗੇ ਅਰਦਾਸ ਕੀਤੀ, ਪਰਮਾਤਮਾ ਸੱਚੇ ਪਾਤਸ਼ਾਹ ਮੇਰਾ, ਮੈਨੂੰ ਜੇ ਕਿਸੇ ਦੀ ਨਜ਼ਰ ਲੱਗ ਗਈ ਆ ਨਾ, ਮੈਨੂੰ ਸਾਰੇ ਕਹਿਣ ਲੱਗ ਗਏ ਨਜ਼ਰ ਲੱਗ ਗਈ, ਨਜ਼ਰ ਲੱਗ ਗਈ ਤੈਨੂੰ, ਤੇ ਉਹ ਨਜ਼ਰ ਉਤਾਰ ਦਿਓ ਤੇ ਮੇਰਾ ਦਿਲ ਕਰ ਜਾਵੇ। ਫਿਰ ਮੈਂ ਅੱਜ ਥੋੜ੍ਹੀ ਜਿਹੀ ਹਿੰਮਤ ਕੀਤੀ, ਮੈਂ ਕਿਹਾ ਚਲੋ ਇਹਦੀ ਐਡੀਟਿੰਗ ਕਰਾਂ ਤੇ ਵਲੌਗ ਤਾਂ ਪਾਵਾਂ ਨਾ ਫਰੈਂਡਸ, ਕਿਉਂਕਿ ਸਾਰੇ ਫਿਰ ਮੈਨੂੰ ਕਮੈਂਟ ਵਗੈਰਾ ਕਰਨ ਲੱਗ ਜਾਂਦੇ ਆ, ਹਾਂ ਵੀ ਵਲੌਗ ਕਿਉਂ ਨਹੀਂ ਪਾਉਂਦੇ, ਵਲੌਗ ਕਿਉਂ ਨਹੀਂ ਪਾਉਂਦੇ। ਬਾਬਾ ਜੀ ਦੇ ਕੋਲ ਬਹਿ ਕੇ ਮੈਂ ਪੂਰੀ ਲੰਬੀ ਆਪਣੀ ਪੂਰੀ ਹਾਜ਼ਰੀ ਭਰੀ ਤੇ ਗੱਲਾਂ ਬਾਤਾਂ ਕੀਤੀਆਂ ਮਨੋ ਮਨ ਬਾਬਾ ਜੀ ਦੇ ਨਾਲ। ਉਸ ਤੋਂ ਬਾਅਦ ਅਸੀਂ ਉੱਥੋਂ ਆਪਣੇ ਬਾਬਾ ਜੀ, ਮੈਂ ਕਿਹਾ ਹੁਣ ਜਾਣਾ ਚਾਹੀਦਾ ਹੈ, ਘਰ ਵੀ ਦੇਖਣਾ ਪੈਣਾ। ਖੈਰ ਮੈਂ ਗਈ, ਘਰੋਂ ਲਿਆ ਬੇਟੇ ਨੂੰ ਨਾਲ ਤੇ ਆਪਾਂ ਜਾਣਾ ਸੀਗਾ ਮੰਦਰ।
ਏਦਾਂ ਫੜ ਹੱਥ ਉੱਪਰ ਨੂੰ ਕਰਕੇ, ਹਾਂ, ਜਿੱਦਾਂ ਪ੍ਰਸ਼ਾਦ ਲੈ ਕੇ ਜਾਈਦਾ ਦੋਨਾਂ ਹੱਥਾਂ ਨਾਲ।
जिस तरह से शरीर हवा, पानी, मिट्टी, हड्डी, मांस से बनकर नासुर की रस्सियों को बंधा है, उसी तरह चरखा काट कर डोरी में बंधा। मैंने समझा, ज्ञानी को भी निर्मोह रहकर कुछ तृष्णा न रखनी चाहिए।
संसार में दो पुरुषा, एक ज्ञानी बालक और दूसरा ब्रह्म ज्ञानी पुरुषा रहता है और सभी लोग दुख सुख में फंसे रहते हैं। 20वां मेरा गुरु कुंवारी कन्या है। एक दिन में मैं एक स्त्री ब्राह्मण के घर भीख मांगने के जाकर क्या देखा, अकेली कुंवारी कन्या वहां बैठी है, सब घर वाले वहां नहीं, बाहर गए। उस समय तीन मिर्चिया दूसरे नगर से उसके ब्याह के संदेशा लेकर वहां आए। उस बालिका ने सबको बड़े सम्मान से बिठाया। चावल ना तैयार रहने से आप कोठरी में जाकर मेहमानों के लिए दान करने लगी। जब उस समय उसकी चूड़ियां बोली तब उसने विचार किया, ये लोग चूड़ियां का बोलना सुनकर कहेंगे इसके घर में एक दिन खाने के लिए चावल नहीं है। इसी बात से लज्जा समझकर उसने दो दो चूड़ी हाथ में रख ली। सभी चूड़ियां एक करके तोड़ डाली। इस बार उसे बोलना बंद ना किया। जब उसका एक एक तोड़
ਮੰਦਰ ਤੋਂ ਆਏ ਆਪਾਂ ਤੇ ਬੇਟਾ ਰਸਤੇ ਦੇ ਵਿੱਚ ਕਹਿੰਦਾ ਕਿ ਮੰਮੀ, ਮੈਂ ਨਾ ਓਬਰਾਏ ਦੇ ਭਟੂਰੇ ਛੋਲੇ ਖਾਣੇ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਤੇ ਆਪਾਂ ਰਸਤੇ ਵਿੱਚ ਆਉਂਦੇ ਆਉਂਦੇ ਭਟੂਰੇ ਛੋਲੇ ਲੈ ਆਏ ਤੇ ਬੇਟਾ ਖਾਣ ਲੱਗ ਗਿਆ, ਕਿਉਂਕਿ ਉਹਦਾ ਕਦੇ ਕਦੇ ਮਨ ਕਰਦਾ ਹੁੰਦਾ।
ਸਾਈਡਾਂ ਤੇ ਗਿੱਲੀ ਹੈ ਨਾ, ਬਰਫ਼ ਜੰਮੀ ਹੈ।
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਕਦੇ ਕਦੇ ਬਾਹਰ ਦਾ ਖਾ ਲਓ। ਵੈਸੇ ਅੱਜ ਕੱਲ੍ਹ ਬਹੁਤ ਘੱਟ ਖਾਂਦਾ, ਕੋਲਡ ਡਰਿੰਕ ਵੀ ਇਹਨੇ ਬਹੁਤ ਘੱਟ ਕਰ ਦਿੱਤੀ। ਤੇ ਇਸ ਤੋਂ ਬਾਅਦ ਫਰੈਂਡਸ, ਮੈਂ ਜਾਣਾ ਸੀ ਆਪਣੀ ਫਰੈਂਡ ਦੇ ਘਰ, ਕਿਉਂਕਿ ਉਹ ਮੇਰੇ ਨਾਲ ਹੋ ਗਈ ਗੁੱਸੇ ਕਿ ਮੈਨੂੰ ਤੂੰ ਬਰਥਡੇ 'ਤੇ ਸੱਦਿਆ ਨਹੀਂ। ਤੇ ਬਰਥਡੇ ਤਾਂ ਅਸੀਂ ਵੈਸੇ ਫੈਮਿਲੀ ਦੇ ਵਿੱਚ ਹੀ ਮਨਾਇਆ ਸੀ, ਕਿਸੇ ਨੂੰ ਵੀ ਨਹੀਂ ਸੱਦਿਆ ਸੀ।
ਸਾਨੂੰ ਕੋਈ ਚਾਹ ਬਣਾ ਦੇਵੇ,
ਮੈਂ ਉਹਨੂੰ ਕਿਹਾ ਵੀ ਤੂੰ ਆਪਣੇ ਆਪ ਆ ਜਾਂਦੀ, ਤੇਰੇ ਲਈ ਦਰਵਾਜ਼ੇ ਹਮੇਸ਼ਾ ਹੀ ਖੁੱਲ੍ਹੇ ਆ ਤੇ ਤੂੰ ਨਾਲੇ ਘਰ ਦਾ ਮੈਂਬਰ ਹੀ ਆ ਮੇਰਾ, ਮੇਰੀ ਤੇਰੇ ਨਾਲ ਕੋਈ ਫੋਰਮੈਲਿਟੀ ਥੋੜ੍ਹੀ ਆ।
ਉਹਦਾ ਪੁੰਨ ਹੋਊਗਾ।
ਪਰ ਨਹੀਂ, ਉਹਨੇ ਗੁੱਸਾ ਕੀਤਾ ਹੋਇਆ, ਮੈਨੂੰ ਪਤਾ ਲੱਗਾ, ਮੂੰਹ ਮੋਟਾ ਕੀਤਾ ਹੋਇਆ ਸੀ। ਫਿਰ ਮੈਂ ਕਿਹਾ ਚਲੋ ਮੈਂ ਉਹਦੇ ਘਰ ਜਾ ਕੇ ਆਈ ਹਾਂ। ਫਿਰ ਮੈਂ ਕਿਹਾ ਉਹਦੇ ਘਰ ਜਾਣਾ ਵਾ ਤੇ ਖਾਲੀ ਹੱਥ ਕਿਉਂ ਜਾਣਾ, ਤੇ ਮੈਂ ਕੁਛ ਥੋੜ੍ਹਾ ਬਹੁਤਾ ਮਿਠਾਈ ਲੈ ਗਈ ਸੀ ਉਹਦੇ ਘਰ। ਮਿਠਾਈ ਲੈਣ ਲਈ ਆਪਾਂ ਆਏ ਇੱਥੇ ਅਹੂਜਾ ਸਵੀਟ 'ਤੇ, ਤੇ ਬਾਕੀ ਨਜ਼ਾਰਾ ਮੈਂ ਉਹਦੇ ਘਰ ਜਾ ਕੇ ਤੁਹਾਨੂੰ ਦਿਖਾਉਂਦੀ ਹਾਂ ਕਿ ਕੀ ਗੱਲਬਾਤ ਹੋਈ।
ਇਹ ਹੈਗੀ ਸਾਡੇ ਸ਼ਹਿਰ ਦੀ ਬਹੁਤ ਹੀ ਵਧੀਆ ਮਿਠਾਈ
ਦੀ ਦੁਕਾਨ, ਮਤਲਬ ਸਾਰੇ ਇੱਥੋਂ ਹੀ ਲੈਂਦੇ ਆ ਜਿਹੜੇ ਸੁਪੀਰੀਅਰ ਸਮਾਨ ਖਰੀਦਣਾ ਚਾਹੁੰਦੇ ਆ ਹੈਗੀ ਆ। ਮਤਲਬ ਕਿਸੇ ਦੀ ਪ੍ਰਮੋਸ਼ਨ ਨਾ ਸਮਝੋ ਇਹਨੂੰ, ਇਹ ਅਹੂਜਾ ਸਵੀਟਸ ਇਹਨੂੰ ਕਹਿੰਦੇ। ਇਹਨਾਂ ਦੀ ਬਰਫੀ ਵਗੈਰਾ ਬਹੁਤ ਟੇਸਟੀ ਹੁੰਦੀ ਆ। ਤੇ ਅਸੀਂ ਵੀ ਕੋਈ ਮਤਲਬ ਕੋਈ ਖਾਸ ਓਕੇਜਨ ਕੋਈ ਮਿਠਾਈ ਵਗੈਰਾ ਲੈਣੀ ਹੋਵੇ ਤੇ ਇੱਥੋਂ ਹੀ ਲਈਦੀ ਹੈਗੀ ਆ। ਤੇ ਇਸ ਤੋਂ ਬਾਅਦ ਆਪਾਂ ਜਾਣਾ ਸੀ ਫਰੈਂਡ ਦੇ ਘਰ, ਉਹਦੇ ਗਿਲੇ ਸ਼ਿਕਵੇ ਕਰਦੇ ਦੂਰ। ਮੈਂ ਨਹੀਂ ਕੀਤਾ ਉਹਨੂੰ ਫੋਨ, ਮੈਂ ਬਿਨਾਂ ਫੋਨ ਤੋਂ ਹੀ ਚੱਲੀ ਹਾਂ ਉਹਦੇ ਘਰ ਤੇ ਦਿਖਾਉਂਦੀ ਹਾਂ ਤੁਹਾਨੂੰ ਕਿ ਕਿੱਦਾਂ ਉਹਦਾ ਐਟੀਟਿਊਡ ਮੇਰੇ ਲਈ ਕੀ ਆ, ਤੇ ਉਹਨੂੰ ਮੈਂ ਜਾ ਕੇ ਦਊਂਗੀ ਸਰਪ੍ਰਾਈਜ਼। ਦੇਖਦੇ ਹਾਂ ਮੇਰੇ ਨਾਲ ਕਿਵੇਂ ਉਹ ਜਾ ਕੇ ਬਿਹੇਵ ਕਰਦੀ ਹੈ, ਕੀ ਕਰਦੀ ਆ। ਤੇ ਇੱਥੇ ਜਦੋਂ ਆਪਾਂ ਆਈਦਾ ਨਾ ਸ਼ੋਪ ਦੇ, ਹਮੇਸ਼ਾ ਰਸ਼ ਹੀ ਹੁੰਦਾ ਵਾ। ਮਤਲਬ ਇਹਨਾਂ ਦਾ ਸਾਰੇ ਜਿਹੜੇ ਸ਼ਹਿਰ ਦੇ ਹੈਗੇ ਆ ਨਾ, ਉਹ ਇਹਨਾਂ ਦੇ ਕੋਲੋਂ ਹੀ ਜਾ ਕੇ ਖਰੀਦਦੇ ਹੈਗੇ ਆ ਮਿਠਾਈ ਵਗੈਰਾ। ਬਾਹਰ ਹਲਕੀ ਹਲਕੀ ਬਾਰਿਸ਼ ਹੁੰਦੀ ਪਈ ਸੀਗੀ। ਬਾਰਿਸ਼ ਵੀ ਅੱਜ ਕੱਲ੍ਹ ਇੱਦਾਂ ਹੀ ਆ, ਕਦੇ ਪੈ ਗਈ ਤੇ ਕਦੇ ਬੰਦ ਹੋ ਗਈ। ਤੇ ਮਿਲਦੇ ਆ ਫਿਰ ਉਹਦੇ ਘਰ।
ਹਾਂਜੀ ਭੈਣ ਜੀ, ਕੀ ਹਾਲ ਆ ਤੁਹਾਡਾ?
ਵਧੀਆ, ਹੋਰ ਸੁਣਾਓ ਮੈਡਮ ਜੀ, ਕਿੱਦਾਂ?
ਠੀਕ ਠੀਕ ਠੀਕ।
ਹੋਰ ਬਰਥਡੇ ਕੱਲੇ ਕੱਲੇ ਮਨਾ ਲਿਆ?
ਕਹਿੰਦੇ ਗੁੱਸੇ ਆ ਤੁਸੀਂ ਮੇਰੇ ਨਾਲ।
ਗੁੱਸੇ ਹੀ ਹੋਣਾ ਤੁਸੀਂ ਹੈ, ਦੱਸ ਕੱਲੇ ਕੱਲੇ ਬਰਥਡੇ ਮਨਾ ਲੈਂਦੇ ਆ।
ਨਹੀਂ ਮਨਾਇਆ ਨਹੀਂ, ਨਹੀਂ ਮਨਾਇਆ।
ਹੋਰ ਸੁਣਾਓ?
ਬਸ ਵਧੀਆ, ਮੈਂ ਕਿਹਾ ਮਨਾ ਕੇ ਆਵਾਂ ਕੁੜੀ ਨੂੰ, ਮੇਰਾ ਦਿਲ ਨਹੀਂ ਲੱਗਦਾ।
ਚਲੋ ਆਜੋ ਅਸੀਂ।
ਉਹ ਦੇਖੀ ਕਿੱਦਾਂ ਝਾਤੀਆਂ ਮਾਰਦਾ ਪਿਆ। ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਆਈ ਹਾਂ ਆਪਣੀ ਫਰੈਂਡ ਦੇ ਘਰ। ਮੇਰੀ ਫਰੈਂਡ ਤਾਂ ਹੋ ਗਈ ਗੁੱਸੇ, ਕਹਿੰਦੀ ਮੈਨੂੰ ਤੂੰ ਬਰਥਡੇ ਪਾਰਟੀ ਤੇ ਨਹੀਂ ਬੁਲਾਇਆ। ਮੈਂ ਇਹਨੂੰ ਦੱਸਿਆ, ਮੈਂ ਕਿਹਾ ਅਸੀਂ ਬਰਥਡੇ ਸੈਲੀਬ੍ਰੇਟ ਹੀ ਨਹੀਂ ਕੀਤਾ। ਮੰਨਦੀ ਨਹੀਂ ਹੈਗੀ ਫਰੈਂਡਸ। ਇਹਨੂੰ ਕਿੱਦਾਂ ਮਨਾਈਏ, ਦੱਸੋ ਮੈਨੂੰ ਸਾਰੇ। ਦੱਸ ਕੁੜੀਏ।
ਦੇਖ ਲਓ ਕਿੰਨੀ ਚਲਾਕ ਆ, ਬਰਥਡੇ ਕੱਲੇ ਕੱਲੇ ਨੇ ਮਨਾ ਲਿਆ, ਹੁਣ ਮੈਨੂੰ ਮਨਾਉਣ ਆਈ ਹੈਗੀ ਆ। ਏਦਾਂ ਦੀ ਥੋੜੀ ਫਰੈਂਡ ਹੁੰਦੀ ਆ।
ਨਹੀਂ ਨਹੀਂ, ਅਸੀਂ ਮਨਾਇਆ ਹੀ ਨਹੀਂ ਬਰਥਡੇ। ਬਰਥਡੇ ਜਦੋਂ ਮਨਾਣਾ, ਤੇਰੇ ਤੋਂ ਬਿਨਾਂ ਥੋੜੀ ਮਨਾਣਾ ਸੀ। ਚੱਲ ਹੁਣ ਮੰਨ ਜਾ ਫਿਰ।
ਓਕੇ।
ਮੈਂ ਕਿਹਾ ਪਹਿਲਾਂ ਲੂਣ ਵਾਲਾ ਨਾ ਲਾਈ।
Happy birthday to you.
ਤੁਹਾਨੂੰ ਵੀ ਖਵਾ ਦਈਏ। Friends, pastry ਕੱਟਣ ਤੋਂ ਬਾਅਦ ਅਸੀਂ ਕੀਤੀ ਪਾਰਟੀ ਸਟਾਰਟ।
ਕਾਦੀ ਆ ਪ੍ਰਸ਼ਾਦ।
ਉਹਨੇ ਬਹੁਤ ਸਾਰੇ ਸਨੈਕਸ, ਪਨੀਰ ਦੇ ਪਕੌੜੇ, ਸਮੋਸੇ ਤੇ ਜੈਮ ਰੋਲ ਵਗੈਰਾ ਮੰਗਾਏ ਹੋਏ ਸੀਗੇ। ਬੱਚਿਆਂ ਨੇ ਵੀ ਨਾਲ ਕੀਤਾ ਇੰਜੋਏ ਤੇ ਖੁਸ਼ੀ ਖੁਸ਼ੀ।
ਇਹ ਮੈਨੂੰ ਕਹਿਣ ਜ਼ਰੂਰ ਆਊਗੀ ਪੂਨਮ।
ਮੈਂ ਮਨੀਕਰਨ ਸਾਹਿਬ ਤੋਂ ਜਦੋਂ ਦੀ ਆਈ ਸੀ ਨਾ, ਮੈਂ ਉਹਨੂੰ ਪ੍ਰਸ਼ਾਦ ਵੀ ਨਹੀਂ ਦਿੱਤਾ ਸੀ।
ਮੈਂ ਵੀ ਸੋਚਦੀ ਰਹੀ, ਮੈਂ ਕਿਹਾ ਆ ਜਾਵੇ, ਵਧੀਆ ਗੱਲ ਆ।
ਨਾਲੇ ਮੈਂ ਪ੍ਰਸ਼ਾਦ ਲੈ ਗਈ ਸੀਗੀ ਤੇ ਪ੍ਰਸ਼ਾਦ ਉਹਨਾਂ ਨੂੰ ਫੜਾਇਆ ਤੇ ਉਸ ਤੋਂ ਬਾਅਦ ਮੈਂ ਆ ਗਈ ਆਪਣੇ ਘਰ।
ਤੇ ਆ ਜਾਂਦੇ ਆ।
ਘਰ ਆ ਕੇ ਮੈਂ ਗਈ ਮਾਲ ਦੇ ਵਿੱਚ ਆਪਣੇ ਹਸਬੈਂਡ ਦੇ ਨਾਲ, ਉਹਨਾਂ ਨੇ ਕੋਈ ਟਰਾਊਜ਼ਰ ਲੈਣਾ ਸੀਗਾ ਤੇ ਇਹ ਉੱਥੇ ਦੀ ਹੈਗੀ ਵੀਡੀਓ।
ਆਪਾਂ ਇਹ ਫਰੈਂਡਸ ਸ਼ਾਪਿੰਗ
ਅਸੀਂ ਬਸ ਐਵੇਂ ਘੁੰਮ ਫਿਰ ਕੇ ਦੇਖੀ ਜਾਂਦੇ ਸੀਗੇ ਕਿ ਹਾਂ ਵੀ, ਪਰ ਸਾਨੂੰ ਪਤਾ ਸਾਨੂੰ ਕਿਹੜਾ ਕਿਸੇ ਨੇ ਲੈ ਕੇ ਦੇਣਾ, ਆਪਣੇ ਆਪ ਹੀ ਲੈਣਾ ਪੈਣਾ ਜਦੋਂ ਵੀ ਲੈਣਾ ਵਾ।
ਨਾਲ ਆਈ ਹਾਂ।
ਤੇ ਸਾਡੇ ਵਾਂਗੂ ਥੋੜ੍ਹੀ ਆ ਸਾਰੇ ਵੀ ਹਾਂ ਵੀ ਜੇ ਕੋਈ ਨਾਲ ਗਿਆ ਉਹਨੂੰ ਵੀ ਲੈ ਦਿਓ, ਵੀ ਤੈਨੂੰ ਪਸੰਦ ਆ ਕੋਈ ਚੀਜ਼ ਲੈਣੀ ਆ ਤੇ ਲੈ ਲਓ। ਇੱਦਾਂ ਨਹੀਂ ਹੁੰਦਾ, ਇਹ ਸਾਰੇ ਸਾਡੇ ਵਰਗੇ ਨਹੀਂ ਹੈਗੇ। ਇਸ ਕਰਕੇ ਅਸੀਂ ਬਸ ਇੱਦਾਂ ਹੀ ਘੁੰਮ ਫਿਰ ਕੇ ਦੇਖ ਕੇ ਆਪਣਾ ਮਨ ਪਰਚਾ ਲਿਆ, ਕਿਹੜੀ ਨਿਊ ਅਰਾਈਵਲ ਡਰੈਸਿਸ ਆ, ਕਿਹੜਾ ਨਵਾਂ ਕੁਛ ਆਇਆ, ਕਿਹੜਾ ਪੁਰਾਣਾ ਆਇਆ। ਤੇ ਅਸੀਂ ਆ ਗਏ ਘਰ। ਜਦੋਂ ਘਰ ਆਈ ਤਾਂ ਘਰ ਇੱਕ ਆਇਆ ਹੋਇਆ ਸੀ ਪਾਰਸਲ। ਪਾਰਸਲ ਇਹ ਮੰਗਾਇਆ ਸੀਗਾ ਮੈਂ ਸੂਟ ਫਰੈਂਡਸ, ਬੜਾ ਸਸਤਾ ਜਿਹਾ ਸੂਟ ਸੀਗਾ, ਮੀਸ਼ੋ ਤੋਂ ਮੰਗਾਇਆ। ਜਦੋਂ ਮੈਂ ਇਹਨੂੰ ਆਲਟਰ ਕਰਾਉਂਗੀ, ਇੱਕ ਸਾਈਜ਼ ਵੱਡਾ ਆ ਗਿਆ, ਫਿਰ ਤੁਹਾਨੂੰ ਖੋਲ੍ਹ ਕੇ ਦਿਖਾਉਂਗੀ। ਤੇ ਇਹ ਜਿਹੜਾ ਕਲਰ ਆ ਮੇਰਾ ਬੜਾ ਫੇਵਰੇਟ ਆ, ਬਟ ਇਹ ਮੈਂ ਸਾਈਜ਼ ਇੱਕ ਵੱਡਾ ਮੰਗਾ ਲਿਆ। ਤੇ ਬਾਹਰ ਪੈਂਦਾ ਸੀ, ਬਾਰਿਸ਼ ਹੋ ਰਹੀ ਸੀਗੀ। ਮੈਂ ਸੀਗਾ ਜਾਣਾ ਮਾਰਕੀਟ, ਪਰ ਬਾਰਿਸ਼ ਬਾਹਰ ਬਹੁਤ ਹੋ ਰਹੀ ਸੀਗੀ। ਪਹਿਲਾਂ ਥੋੜ੍ਹੀ ਸੀ, ਫਿਰ ਜ਼ਿਆਦਾ ਹੋਣ ਲੱਗ ਗਈ ਤੇ ਫਿਰ ਆਪਾਂ ਨੂੰ ਜਾਣਾ ਕਰਨਾ ਪਿਆ ਡਿਲੇ, ਤੇ ਸਮਾਨ ਮੈਂ ਮੰਗਵਾ ਹੀ ਲਿਆ ਫਿਰ।
ਤੇ ਉਸ ਤੋਂ ਬਾਅਦ ਪਲਾਨ ਬਣ ਗਿਆ ਜੀ ਭੱਲੇ ਬਣਾਉਣ ਦਾ, ਕਿਉਂਕਿ ਮੈਂ ਦਾਲ ਸਵੇਰ ਦੀ ਭਿਗੋ ਕੇ ਰੱਖੀ ਹੋਈ ਸੀਗੀ।
ਅੱਜ ਆਪਾਂ ਬਣਾ ਰਹੇ ਹਾਂ ਘਰ ਦੇ ਭੱਲੇ।
ਫਿਰ ਭੱਲੇ ਵਾਲਾ ਨਾ ਸਾਡਾ ਬੜਾ ਐਟੀਟਿਊਡ ਦਿਖਾਉਂਦਾ, ਜਿਹੜਾ ਦਹੀਂ ਭੱਲੇ ਜਿਹਦੇ ਕੋਲ ਲਈਦੇ ਆ ਨਾ, ਸ਼ਹਿਰ ਦੇ ਮਸ਼ਹੂਰ ਭੱਲਿਆਂ ਦੀ ਦੁਕਾਨ ਆ, ਬੜਾ ਐਟੀਟਿਊਡ, ਤੇ ਅੱਜ ਕੱਲ੍ਹ ਉਹ ਪਾਣੀ ਪਾ ਕੇ ਦੇਣ ਲੱਗ ਗਿਆ। ਮੈਂ ਕਿਹਾ ਮੈਂ ਘਰ ਹੀ ਬਣਾ ਲੈਣੇ, ਤੇ ਮੈਂ ਬਣਾਏ ਦਹੀਂ ਭੱਲੇ ਆ।
ਥੋੜੇ ਜਿਹੇ ਆਪਾਂ ਰੈਡੀ ਕਰ ਲਏ ਬਣਾ ਕੇ। ਔਰ ਪਕੌੜੀਆਂ ਵੀ ਬਣਾਈਆਂ ਦੇਖੋ।
ਦੇਖੋ, ਅਸੀਂ ਭੱਲੇ ਬਣਾਏ ਆ ਤੇ
ਅਸੀਂ ਘਰੇ ਬਣਾਏ ਅੱਜ। ਜਿਹਨੇ ਜਿਹਨੇ ਖਾਣੇ ਆ ਭੱਲੇ ਤੇ ਆਜੋ ਫਿਰ।
ਤੇ ਲਿਆ ਹੋਰ।
ਆਜੋ ਖਾ ਲਓ ਭੱਲੇ, ਹੋਮਮੇਡ ਭੱਲੇ ਪਕੌੜੀਆਂ made by me, very tasty tasty ਭੱਲੇ। ਜਿਹਨੇ ਜਿਹਨੇ ਖਾਣੇ ਆ ਜਾਓ। ਆਪਾਂ ਦੇਖਣ ਲੱਗੇ ਆ ਟੇਸਟ ਕੈਸਾ ਬਣਾ ਹੈ। ਵੈਰੀ ਟੇਸਟੀ। ਥੋੜਾ ਦਹੀਂ ਪਤਲਾ ਹੋ ਗਿਆ ਬਸ।
ਹੁਣ ਕੀਤਾ ਯਾਰ, ਸੁੱਕ ਹੀ ਗਿਆ ਸਾਰਾ, ਇਹਨੇ ਚੂਸ ਲਿਆ।